ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ ਅਕਤੂਬਰ ਨੂੰ ਪਿੰਡ ਸਭਰਾ ਤੋਂ ਜਿਹੜੀ ਜਾਣ ਦੀ ਤਿਆਰੀ ਆ, ਉਹ ਪੰਦਰਵਾਰਾ ਮੀਟਿੰਗ ਦੇ ਵਿੱਚ ਅੱਜ ਪੂਰੀ ਲਿਸਟ ਬਣਾਈ ਗਈ ਆ ਵੀ ਕਿੰਨੇ ਸਿੰਘ ਬੱਸ ਭਰ ਕੇ ਇੱਥੋਂ ਸ਼ੰਭੂ ਨੂੰ ਜਾਣਗੇ। ਔਰ ਪੰਜਾਬ ਸਰਕਾਰ ਦਾ, ਕੇਂਦਰ ਸਰਕਾਰ ਦਾ ਜੋ ਰਵੱਈਆ ਵਾ, ਉਹ 'ਤੇ ਚਰਚਾ ਕੀਤੀ ਗਈ ਆ। ਬਾਸਮਤੀ ਦੇ ਭਾਅ ਜਾਣਬੁੱਝ ਕੇ ਡੇਗੇ ਗਏ ਆ ਔਰ ਝੋਨੇ ਦੀ ਰੁਲਣ ਦੀ ਸੰਭਾਵਨਾਵਾਂ ਆਪ ਬਣਾ ਰਹੇ ਆ ਵੀ ਅਸੀਂ ਝੋਨਾ ਜਿਹੜਾ ਉਹ ਸਿੱਧਾ ਸੈਲਰਾਂ ਵਾਲੇ ਬੰਨੇ ਲੋਕਾਂ ਨੂੰ ਮਜਬੂਰ ਕਰਨਾ ਵਾ ਲੈ ਕੇ ਜਾਣ ਵਾਸਤੇ। ਲੋਕਾਂ ਨੂੰ ਅਪੀਲ ਆ ਵੀ ਥੋੜ੍ਹਾ ਜਿਹਾ ਪਕਾ ਕੇ ਝੋਨਾ ਵਢਾਇਓ, ਜੇਰਾ ਰੱਖਿਓ, ਆਪਾਂ ਦਾਣਾ ਦਾਣਾ ਜਿਹੜਾ ਇਹਦਾ ਵਕਾਵਾਂਗੇ। ਔਰ ਜਿਹੜੇ ਬਾਸਮਤੀ ਦੇ ਵਿੱਚ ਲੋਕਾਂ ਨੂੰ ਰੋਲ ਕੇ ਰੱਖ ਦਿੱਤਾ ਵਾ, ਇਹ ਪੰਜਾਬ ਸਰਕਾਰ ਦੀ ਸਾਜ਼ਿਸ਼ ਦਾ ਸਾਰਾ ਹੋਇਆ ਵਾ। ਇਹਨਾਂ ਨੂੰ ਨਸ਼ੇ ਨਾਲ ਮਰਦੇ ਪੁੱਤ ਨਹੀਂ ਦਿਸ ਰਹੇ, ਰੋਜ਼ ਗੈਂਗਵਾਰ ਹੁੰਦੇ ਨਹੀਂ ਦਿਸ ਰਹੇ, ਔਰ ਇਹਨਾਂ ਵੋਟਾਂ ਦੇ ਵਿੱਚ ਲੋਕਾਂ ਦੀ ਖੱਜਲ ਖੁਆਰੀ ਨਹੀਂ ਦਿਸ ਰਹੀ, ਕਿਉਂਕਿ ਵੋਟਾਂ ਵੀ ਜਾਣਬੁੱਝ ਕੇ ਇਸ ਸੀਜ਼ਨ ਦੇ ਸਮੇਂ ਦੇ ਵਿੱਚ ਲਿਆਂਦੀਆਂ ਵਾ। ਦਿਸ ਕਿਹੜੀ ਚੀਜ਼ ਰਹੀ ਆ ਵੀ ਜੇ ਕਿਤੇ ਦੋ ਕਨਾਲਾਂ ਪੱਠੇ ਬੀਜਣ ਵਾਸਤੇ ਕਿਸੇ ਨੇ ਪਰਾਲੀ ਵਿਹਲੀ ਕਰਨ ਵਾਸਤੇ ਉਹਨੂੰ ਅੱਗ ਲਾਤੀ ਆ, ਉਹਦੇ ਵਾਸਤੇ ਰੈੱਡ ਐਂਟਰੀਆਂ ਤੇ ਪਰਚੇ, ਰੈੱਡ ਐਂਟਰੀਆਂ ਵੀ ਵਾਪਸ ਮੋੜਾਂਗੇ ਔਰ ਜਿਹੜੇ ਕੀਤੇ ਹੋਏ ਪਰਚੇ ਆ ਉਹ ਵੀ ਘੇਰਾ ਘਰਾਈ ਕਰਕੇ ਵਾਪਸ ਮੋੜਾਂਗੇ। ਕੋਈ ਵੀ ਇੱਥੇ ਜੁਰਮਾਨਾ ਨਾ ਭਰੇ। ਔਰ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਸਾਡੀ ਚੇਤਾਵਨੀ ਆ ਵੀ ਕਿਸਾਨਾਂ ਮਜ਼ਦੂਰਾਂ ਨਾਲ ਇੰਨਾ ਧੋਖਾ ਠੀਕ ਨਹੀਂ। ਜਿਹੜਾ ਕੁਝ ਤੁਸੀਂ ਪਿੰਡ ਦੀ ਇਕਾਈ ਪੰਚਾਇਤੀ ਵੋਟਾਂ ਦੇ ਉੱਤੇ ਕਰ ਰਹੇ ਜੇ, ਜੇ ਕਿਤੇ ਲੋਕਾਂ ਨੇ ਮਨ ਬਣਾ ਲਿਆ ਐਮਪੀ ਵਾਲੇ ਜਾਂ ਐਮਐਲਏ ਚੋਟਾਂ ਦੇ ਵੋਟਾਂ ਦੇ ਵਿੱਚ ਐਸੇ ਤਰ੍ਹਾਂ ਹੀ ਵਿਰੋਧ ਸ਼ੁਰੂ ਕਰ ਦਿੱਤੇ, ਫਿਰ ਤੁਹਾਡਾ ਕੀ ਬਣਨਾ, ਇਹਦੇ ਬਾਰੇ ਸੋਚ ਲਿਓ ਜੇ। ਸੋ ਇਹਦੇ ਤੇ ਲੋਕਾਂ ਨੂੰ ਅਪੀਲ ਵਾ ਕਿ ਇਹਨਾਂ ਵੋਟਾਂ ਦੇ ਵਿੱਚ ਭਾਈਚਾਰਾ ਬਣਾ ਕੇ ਰੱਖਿਓ ਜੇ। ਵੋਟਾਂ ਪੰਜਾਂ ਸੱਤਾਂ ਦਿਨਾਂ ਵਿੱਚ ਨਿਕਲ ਜਾਣੀਆਂ ਵਾ। ਜੇ ਕਿਤੇ ਆਪੋ ਵਿੱਚ ਭਾਈਚਾਰਿਆਂ 'ਚ ਤਰੇੜ ਆ ਗਈ ਤੇ ਉਹ ਕਈ ਵਾਰਾਂ ਪੀੜ੍ਹੀਆਂ ਤੱਕ ਨਹੀਂ ਮਿਟਦੀ। ਸਰਕਾਰਾਂ ਚਾਹੁੰਦੀਆਂ ਜੇ ਵੀ ਪਾੜੋ ਤੇ ਰਾਜ ਕਰੋ ਦੀ ਨੀਤੀ ਤਹਿਤ ਲੋਕਾਂ ਨੂੰ ਆਪੋ ਵਿੱਚ ਲੜਾ ਕੇ ਭਿੜਾ ਕੇ ਅਸੀਂ ਆਪਣਾ ਤੋਰੀ ਫੁਲਕਾ ਚਲਾਈ ਚੱਲੀਏ, ਕਿਉਂਕਿ ਭਾਈਚਾਰਿਆਂ ਦੀ ਤਰੇੜ ਦੇ ਵਿੱਚ, ਭਾਈਚਾਰਿਆਂ ਦੇ ਆਪੋ ਵਿੱਚ ਖਿੱਚੋਤਾਣ ਦੇ ਵਿੱਚ ਹੀ ਇਹਨਾਂ ਦੇ ਘਰ, ਇਹਨਾਂ ਦੇ ਚੁੱਲ੍ਹੇ, ਇਹਨਾਂ ਦੀ ਰਜਵਾੜਾਸ਼ਾਹੀ ਚੱਲਦੀ ਆ। ਸੋ ਆਓ ਇਕੱਠੇ ਹੋ ਕੇ ਸ਼ੰਭੂ ਵਾਲੇ ਪਾਸੇ ਧਿਆਨ ਕਰੀਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਐਮਐਸਪੀ ਗਰੰਟਰ ਦਾ ਕਾਨੂੰਨ ਵੀ ਲਈਏ, ਦੋ ਸੌ ਦਿਨ ਮਨਰੇਗਾ, ਸੱਤ ਸੌ ਰੁਪਈਆ ਦਿਹਾੜੀ ਵੀ ਲਈਏ, ਦਸ ਹਜ਼ਾਰ ਰੁਪਈਆ ਪੈਨਸ਼ਨ ਵੀ ਕਿਸਾਨ ਮਜ਼ਦੂਰ ਦੀ ਮਾਤਾ ਦੀ ਉਹ ਜਿਹੜੀ ਆ ਜਾਰੀ ਕਰਵਾਈਏ, ਔਰ ਕਰਜ਼ਾ ਮੁਕਤ ਵੀ ਇੱਕ ਵਾਰਾਂ ਭਾਰਤ ਨੂੰ ਕਰਵਾਈਏ। ਚਿੱਪ ਵਾਲੇ ਮੀਟਰ ਜਿਹੜੇ ਆ ਉਹ ਸਾਰੇ ਵਾਪਸ ਇਹਨਾਂ ਦੇ ਘਰੀਂ ਭਿਜਵਾਉਣੇ ਆ। ਸੋ ਆਓ ਏਕੇ ਤੇ ਸੰਘਰਸ਼ ਦੇ ਬਲ ਤੇ ਆਪਣੇ ਆਪ ਨੂੰ ਸਮੇਂ ਦੇ ਹਾਣ ਦੇ ਕਰੀਏ। ਏਕਾ ਤੇ ਸੰਘਰਸ਼, ਹਥਿਆਰ ਵੀ ਇਹੋ ਜਿਹੇ ਤੇ ਹੱਲ ਵੀ ਇਹੋ ਜਿਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।